Hello guys, hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਸ਼ਾਮ ਚੁਰਾਸੀ, ਜੋ ਕਿ ਉੱਥੇ ਮੇਲਾ ਲੱਗਣ ਜਾ ਰਿਹਾ ਹੈ ਨੌਂ, ਦਸ, ਗਿਆਰਾਂ, ਬਾਰਾਂ ਨੂੰ ਸ਼ਾਮੀ ਸ਼ਾਹ ਦੀ ਦੀ ਜਗ੍ਹਾ ਤੇ। ਤੇ ਆਓ ਤੁਹਾਨੂੰ ਉੱਥੇ ਦੀਆਂ ਤਿਆਰੀਆਂ ਦਿਖਾਉਂਦੇ ਹਾਂ ਕਿ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਆ, ਤੇ ਬਲੌਗ ਨਾਲ ਇੱਦਾਂ ਬਣੇ ਰਹੀਓ। ਤੁਹਾਨੂੰ ਦਿਖਾਉਂਦੇ ਹਾਂ ਕਿ ਉੱਥੇ ਕਿਹੜੇ ਕਿਹੜੇ ਕਲਾਕਾਰ ਆ ਰਹੇ ਆ। ਚਲੋ ਆਜੋ ਚੱਲਦੇ ਹਾਂ। ਲਓ ਜੀ, ਹੁਣ ਅਸੀਂ ਇੱਥੇ ਪਹੁੰਚ ਗਏ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕੱਲੀ ਕੱਲੀ ਚੀਜ਼ ਤੇ ਹਰੇਕ ਚੀਜ਼ ਬਾਰੇ ਦਿੰਦੇ ਹਾਂ ਜਾਣਕਾਰੀ। ਚਲੋ ਆਜੋ। ਲੱਗਣ ਜਾ ਰਿਹਾ ਨੌਂ, ਦਸ, ਗਿਆਰਾਂ ਨੂੰ ਤੇ ਉਹਦੀਆਂ ਤਿਆਰੀਆਂ ਮਤਲਬ ਤੁਸੀਂ ਦੇਖ ਸਕਦੇ ਤਿਆਰੀਆਂ ਸ਼ੁਰੂ ਹੋ ਗਈਆਂ ਆ। ਆਹ ਜਿੱਥੇ ਸਟੇਜ ਆ, ਜਿਹੜੀ ਸਟੇਜ ਸੱਜ ਰਹੀ ਆ ਸਾਰੀ, ਜਿੱਥੇ ਸਾਰਾ ਪ੍ਰੋਗਰਾਮ ਹੋਣਾ, ਕਵਾਲੀਆਂ ਵਗੈਰਾ ਗਾਉਣ ਵਗੈਰਾ ਦਾ ਸ਼ੈੱਡ ਆ। ਆਹ ਸ਼ੈੱਡ ਦੇ ਉਹ ਸਾਹਮਣੇ ਸਟੇਜ ਆ ਜੀ, ਤੇ ਇਹ ਤਿਆਰੀ ਤਿਆਰੀਆਂ ਹੋ ਰਹੀਆਂ ਆ, ਤੁਸੀਂ ਦੇਖ ਸਕਦੇ ਆ। ਤੇ ਆਹ ਪੂਰਾ ਮਤਲਬ ਸਜਾਇਆ ਜਾ ਰਿਹਾ, ਬੋਰਡ ਵਗੈਰਾ ਲੱਗੇ ਆ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆਉਣਾ ਆ। ਤੇ ਇੱਧਰ ਵੀ ਦੇਖੋ ਸਾਰੀ ਸਫਾਈ ਹੋ ਰਹੀ ਆ। ਸਾਰੇ ਪਾਸੇ ਤਿਆਰੀਆਂ ਸ਼ੁਰੂ, ਸਜਾਇਆ ਜਾ ਰਿਹਾ ਆ। ਤੇ ਮੇਲੇ ਤੇ ਬਹੁਤ ਵੱਡੇ ਵੱਡੇ ਕਲਾਕਾਰ ਪਹੁੰਚ ਰਹੇ ਆ, ਇੰਟਰਨੈਸ਼ਨਲ ਗਾਇਕ ਪਹੁੰਚ ਰਹੇ ਆ, ਜਿਵੇਂ ਸੁਲਤਾਨਾ ਸਿਸਟਰ, ਪਰਵੇਜ਼ ਆਲਮ, ਮਾਨ ਅਲੀ ਖਾਨ, ਮਤਲਬ ਹੋਰ ਵੀ ਕਈ ਸਿੰਗਰ ਪਹੁੰਚ ਰਹੇ ਆ ਜਿਨ੍ਹਾਂ ਦੀ ਫੋਟੋ ਮਤਲਬ ਬੋਰਡ ਦੇ ਵਿੱਚ ਨਹੀਂ ਆ, ਫਲੈਕਸ ਦੇ ਵਿੱਚ ਨਹੀਂ ਆ। ਹੋਰ ਵੀ ਕਈ ਵੱਡੇ ਵੱਡੇ ਸਿੰਗਰ ਪਹੁੰਚ ਰਹੇ ਆ ਤੇ ਇਹਨਾਂ ਨੂੰ ਦੇਖਣ ਲਈ ਜ਼ਰੂਰ ਆਈਓ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਸਿੰਗਰਾਂ ਨੂੰ ਲਾਈਵ ਗਾਉਂਦੇ ਹੋਏ ਇੱਥੇ ਦਿਖਾਉਣ ਦੀ। ਤੁਸੀਂ ਇੱਦਾਂ ਹੀ ਸਾਡੇ ਚੈਨਲ ਨਾਲ ਬਣੇ ਰਹੀਓ, ਠੀਕ ਆ। ਤੇ ਚਲੋ ਅੱਜ ਹੀ ਸਾਰਿਆਂ ਨੇ ਮੁਬਾਰਕਬਾਦ ਦਿੱਤੀਆਂ ਪਈਆਂ, ਉਹਨਾਂ ਦੀਆਂ ਫਲੈਕਸਾਂ ਲੱਗੀਆਂ ਆ ਗੋਲੀ ਗਾਰਮੈਂਟਸ ਵੱਲੋਂ। ਸਾਰਿਆਂ ਨੇ ਮਤਲਬ ਲੱਖ ਲੱਖ ਮੁਬਾਰਕਾਂ ਦਿੱਤੀਆਂ ਆ ਮੇਲੇ ਦੀਆਂ ਜੋ ਹੋਣ ਜਾ ਰਿਹਾ ਆ, ਉਹਦੇ ਮੁਤਾਬਿਕ ਸਾਰਿਆਂ ਨੇ ਮੁਬਾਰਕਬਾਦ ਦਿੱਤੀਆਂ ਪਈਆਂ ਆ। ਤੁਸੀਂ ਦੇਖ ਸਕਦੇ ਆ ਬੋਰਡ ਲੱਗੇ ਪਏ ਆ, ਮਤਲਬ ਇੱਧਰ ਸਾਰੇ ਉਹੀ ਮਤਲਬ ਬੋਰਡ ਲੱਗੇ ਆ, ਸਾਰਿਆਂ ਨੂੰ ਮੁਬਾਰਕਬਾਦ ਦਿੱਤੀਆਂ ਪਈਆਂ ਆ। ਇੱਧਰ ਕੰਸਟਰਕਸ਼ਨ ਚੱਲ ਰਹੀ ਆ ਤੇ ਦੇਖ ਰਹੇ ਮਤਲਬ ਬਣਾ ਰਹੇ, ਗੇਟ ਬਣਾ ਰਹੇ ਆ, ਉਹ ਸਫਾਈ ਹੋ ਰਹੀ ਆ, ਸਫਾਈ ਵਗੈਰਾ ਹੋ ਰਹੀ। ਕੀ ਕਹਿੰਦੇ ਸਕਦੇ ਆ ਜੀ ਤੁਸੀਂ, ਇੱਧਰ ਹੀ ਬੋਰਡ ਮਤਲਬ ਮੁਬਾਰਕਬਾਦ ਦਿੱਤੀ ਗਈ ਆ। ਆਹ ਜਗ੍ਹਾ ਹੈ ਜੀ।
ਹਾਂ, ਇੱਧਰ ਡੇਟ ਲਿਖੀ ਆ ਜੀ, ਤੁਹਾਨੂੰ ਡੇਟ ਦਿਖਾਉਂਦੇ ਆ। ਆਹ ਦੇਖੋ ਜੀ, ਨੌ, ਦਸ, ਗਿਆਰਾਂ, ਬਾਰਾਂ। ਨੌ, ਦਸ, ਗਿਆਰਾਂ, ਬਾਰਾਂ ਤਰੀਕ ਨੂੰ ਲਿਆ। ਸੰਤ ਬਾਬਾ ਸੰਤੋਖ ਸਿੰਘ ਵਾਹਿ ਸਾਹਿਬ ਦੀ ਜਨਮ ਇਹਨਾਂ ਦੀ ਹੱਥ ਚ ਹੋ ਰਿਹਾ ਹੈ ਮੇਲਾ। ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਜ਼ਰੂਰ ਆਈਓ ਸਾਰੇ। ਉੱਦਣ ਵੀ ਤੁਹਾਨੂੰ ਇੱਥੇ ਦਰਸ਼ਨ ਕਰਾਵਾਂਗੇ ਹਰੇਕ ਚੀਜ਼ ਦੇ, ਤੁਹਾਨੂੰ ਮੇਲਾ ਦਿਖਾਵਾਂਗੇ ਸਾਡੇ ਅਗਲੇ ਬਲੌਗ ਵਿੱਚ ਉਸ ਦਿਨ। ਅਤੇ ਬਲੌਗ ਨਾਲ ਇੱਦਾਂ ਹੀ ਸਾਡੇ ਚੈਨਲ ਨਾਲ ਬਣੇ ਰਹੀਓ, ਤੁਹਾਨੂੰ ਹਰੇਕ ਚੀਜ਼ ਦਿਖਾਵਾਂਗੇ।